ਅ, ਯੁੱਧ ਨਸ਼ਾ ਵਿਰੁੱਧ ਅੱਜ ਬੀਡੀਸੀ ਮੈਂਬਰਸ ਦੀ ਮੀਟਿੰਗ ਜਿਹੜੀ ਹੈਗੀ ਹੈ, ਪ੍ਰਸ਼ਾਸਨ ਨੇ ਲਈ ਹੈਗੀ ਹੈ, ਤੁਸੀਂ ਲਈ ਹੈਗੀ ਹੈ, ਕੀ ਕਹਿਣਾ ਹੈ, ਅੱਗੇ ਰੋਡ ਮੈਪ ਕੀ ਹੈਗਾ?
ਅ, ਬਿਲਕੁਲ, ਅੱਜ ਅ, ਪਠਾਨਕੋਟ ਦੇ ਐਡੀਟੋਰੀਅਮ ਦੇ ਅੰਦਰ ਸੈਲੀਕੁਲੀਆਂ ਵਿਖੇ ਵੀਡੀਸੀ ਦੀ ਮੀਟਿੰਗ ਹੋਈ ਹੈ ਔਰ ਇਹਦੇ ਅੰਦਰ ਬਹੁਤ ਹੀ ਮਲਟੀ ਕਿਸਮ ਦੀਆਂ ਜਿਹੜੇ ਸਾਡੀ ਸੁਸਾਇਟੀ ਦੇ ਅੰਦਰੋਂ ਅ, ਮਤਲਬ ਪਤਵੰਤੇ ਲੋਕ ਵੀ ਆਏ ਆ ਔਰ ਮੇਰੇ ਨਾਲ ਮੇਰੇ ਡਿਪਟੀ ਕਮਿਸ਼ਨਰ ਅਦਿੱਤਿਆ ਉੱਪਲ ਜੀ ਔਰ ਸਾਡੇ ਐਸਐਸਪੀ ਦਲਜਿੰਦਰ ਢਿੱਲੋਂ ਜੀ, ਸਾਡੇ ਹਲਕਾ ਇੰਚਾਰਜ ਮੰਟੂ ਜੀ ਔਰ ਤਮਾਮ ਸਾਥੀ ਅ, ਜਿਹੜੇ ਅਸੀਂ ਅ, ਅੱਜ ਮੀਟਿੰਗ 'ਚ ਸ਼ਾਮਲ ਹੋਏ ਆ। ਅ, ਖੁਸ਼ੀ ਇਸ ਗੱਲ ਦੀ ਆ ਕਿ ਅ, ਵੱਡੀ ਗਿਣਤੀ ਦੇ ਵਿੱਚ ਜਿਹੜੇ ਉਹ ਬੀਡੀਸੀ ਦੇ ਨੁਮਾਇੰਦੇ ਵੱਖ-ਵੱਖ ਪਿੰਡਾਂ 'ਚੋਂ ਆਏ ਆ। ਸੋ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਅ, ਚਾਰ ਸੌ ਪੰਦਰਾਂ ਵੀਹ ਦੇ ਕਰੀਬ ਪਿੰਡ ਨੇ ਔਰ ਸਤੱਤਰ ਸਾਡੇ ਵਾਰਡ ਨੇ ਪਠਾਨਕੋਟ ਦੇ ਅੰਦਰ। ਸੋ ਲਗਭਗ ਜੇ ਆਪਾਂ ਮਤਲਬ ਕਹੀਏ ਵੀ ਪੰਜ ਸੌ ਦੇ ਕਰੀਬ ਜਿਹੜੇ ਆ ਉਹ ਸਾਡੇ ਯੂਨਿਟ ਬਣਦੇ ਆ, ਅ, ਵਾਰਡ ਔਰ ਪਿੰਡ। ਸੋ ਉਹਨਾਂ ਪਿੰਡਾਂ ਦੇ ਵਿੱਚੋਂ, ਏਰੀਆ ਦੇ ਵਿੱਚੋਂ ਇੱਕ ਇੱਕ ਵਿਅਕਤੀ ਅਸੀਂ ਕਾਲ ਕੀਤਾ ਸੀ ਔਰ ਤੁਸੀਂ ਦੇਖਿਆ ਕਿ ਅੱਜ ਵੱਡੀ ਗਿਣਤੀ 'ਚ ਲੋਕ ਆਏ ਔਰ ਚੰਗੀ ਗੱਲ ਇਹ ਹੈ ਵੀ ਸਾਡੀਆਂ ਅ, ਮਾਵਾਂ ਭੈਣਾਂ ਵੀ, ਮਾਤਰ ਸ਼ਕਤੀ ਵੀ ਇਸ ਮੀਟਿੰਗ 'ਚ ਆਈ ਹੈ। ਸੋ ਅੱਜ ਇਸ ਮੀਟਿੰਗ ਦਾ ਜਿਹੜਾ ਮੇਨ ਸੀਗਾ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਮਾਨਯੋਗ ਮੁੱਖ ਮੰਤਰੀ ਜੀ ਦੁਆਰਾ ਅ, ਪੰਜਾਬ ਸ਼ੁਰੂ ਕੀਤਾ ਗਿਆ, ਅੱਜ ਉਹਦਾ ਪੂਰਾ ਇੱਕ ਮਹੀਨਾ ਹੋਇਆ। ਸੋ ਇੱਕ ਮਹੀਨੇ ਦਾ ਜਿਹੜਾ ਟਾਰਗੇਟ ਅ, ਪੰਜਾਬ ਪੁਲਿਸ ਵੱਲੋਂ ਤੈਅ ਸੀਗਾ, ਉਹ ਉਹ ਟਾਰਗੇਟ ਅਚੀਵ ਕੀਤੇ ਗਏ ਨੇ, ਬਲਕਿ ਅ, ਬੜੇ ਰੋਸ਼ਨ ਅ, ਜਿਹੜੇ ਉਹ ਤੱਥ ਨੇ ਉਹ ਇਸ ਇੱਕ ਮਹੀਨੇ ਦੇ ਦੌਰਾਨ ਅ, ਸਾਹਮਣੇ ਆਏ ਨੇ। ਸੋ ਅ, ਪੰਜਾਬ ਦੇ ਅੰਦਰ ਹੁਣ ਤੱਕ ਅ, ਲਗਭਗ ਬਾਈ ਤੇਈ ਸੌ ਜਿਹੜੀਆਂ ਐਫ ਆਈ ਆਰਜ਼ ਹੋਈਆਂ ਨੇ ਅ, ਪੰਜਾਬ ਦੇ ਵਿੱਚ ਔਰ ਮੇਰੇ ਖਿਆਲ ਹੈ ਕਿ ਅਠੱਤੀ ਸੌ ਚਾਰ ਹਜ਼ਾਰ ਦੇ ਕਰੀਬ ਜਿਹੜੇ ਉਹ ਦੋਸ਼ੀ ਨੇ, ਜਿਹੜੇ ਅ, ਨਸ਼ਾ ਵੇਚਣ 'ਚ ਇਨਵਾਲਵ ਨੇ ਔਰ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਸੁੱਟਿਆ ਗਿਆ। ਬਹੁਤ ਸਾਰੇ ਅ, ਪੁਲਿਸ ਮੁਕਾਬਲੇ ਵੀ ਹੋਏ ਆ। ਲੇਕਿਨ ਅਸੀਂ ਸਭ ਤੋਂ ਪਹਿਲੀ ਗੱਲ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਅ, ਪੰਜਾਬ ਦੀ ਤਬਾਹੀ ਲਈ ਜ਼ਿੰਮੇਵਾਰ ਜਾਂ ਹੁਣ ਵੀ ਜਿਹੜੇ ਇਹਨਾਂ ਕੰਮਾਂ 'ਚ ਲਿਪਤ ਲੋਕ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਉਹ ਨਸ਼ਿਆਂ ਦਾ ਕਾਰੋਬਾਰ ਛੱਡਣ, ਤਿਆਗਣ। ਇਹ ਨਾ ਤਾਂ ਪੰਜਾਬ ਦੇ ਭਲੇ 'ਚ ਆ, ਨਾ ਸ- ਮਤਲਬ ਅ, ਮਤਲਬ ਖੁਦ ਉਹਨਾਂ ਦੇ ਵੀ ਭਲੇ 'ਚ ਨਹੀਂ ਹੈ। ਸੋ ਸਰਕਾਰ ਨੇ ਸਖਤ ਫੈਸਲਾ ਲਿਆ। ਸੋ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ੇ ਦੀ ਸਪਲਾਈ ਕਰਨ ਵਾਲਾ ਬੰਦਾ, ਉਹ ਕਿਸੇ ਵੀ ਚੇਅਰ ਤੇ ਬੈਠਾ ਹੋਵੇ, ਬਹੁਤ ਕਲੀਅਰ ਫੈਸਲਾ ਮਾਨਯੋਗ ਮੁੱਖ ਮੰਤਰੀ ਜੀ ਦਾ, ਬਖਸ਼ਿਆ ਨਹੀਂ ਜਾਵੇਗਾ। ਉਹਦੇ ਲਈ ਜੋ ਵੀ ਅ, ਤੈਅ ਸਜ਼ਾ ਆ ਉਹ ਉਹਨੂੰ ਮਿਲਣੀ ਆ। ਸੋ ਉਹਨਾਂ ਨੂੰ ਪਹਿਲੀ ਗੱਲ ਤਾਂ ਅਸੀਂ ਕਹਿਣਾ ਚਾਹੁੰਦੇ ਹਾਂ, ਚੇਤਾਵਨੀ ਆ ਸਾਡੇ ਵੀ ਉਹ ਕੰਮਾਂ ਚੋਂ ਲਾਂਭੇ ਹੋ ਜਾਣ, ਛੱਡ ਦੇਣ ਔਰ ਆਪਣੇ ਪਰਿਵਾਰ ਦੇ ਗੁਜ਼ਾਰੇ ਦੇ ਲਈ ਜਿੱਥੇ ਬਾਕੀ ਲੋਕ ਵੀ ਕੰਮ ਕਰਦੇ ਆ, ਉਹਨਾਂ ਨੂੰ ਵੀ ਉਸ ਨੇਕ ਕੰਮਾਂ ਦੇ ਵਿੱਚ ਆਪਣੀ ਜ਼ਿੰਦਗੀ ਅ, ਨੂੰ ਇਨਵਾਲਵ ਕਰਕੇ ਆਪਣਾ ਆਪ ਚਲਾਉਣਾ ਚਾਹੀਦਾ। ਸੈਕੰਡ, ਪੰਜਾਬ ਦੇ ਅੰਦਰ ਜਦੋਂ ਅਸੀਂ ਯੁੱਧ ਨਸ਼ਿਆਂ ਵਿਰੁੱਧ ਹੱਲਾ ਬੋਲਿਆ ਹੋਇਆ, ਤਾਂ ਇਹ ਕੇਵਲ ਖਿਆਲੀ ਗੱਲਾਂ ਨਹੀਂ ਹੈ, ਇਹ ਜ਼ਮੀਨ 'ਤੇ ਗਰਾਸ ਰੂਟ 'ਤੇ ਜਾ ਕੇ ਸਾਰੀ ਸਮੱਸਿਆ ਨੂੰ ਸਮਝਿਆ ਗਿਆ ਔਰ ਉਹਦੇ ਲਈ ਜਿਹੜਾ ਲੋੜੀਂਦਾ ਮੈਕੈਨਿਜ਼ਮ ਹੈ ਉਹ ਵੀ ਸਰਕਾਰ ਨੇ ਤਿਆਰ ਕਰ ਲਿਆ। ਔਰ ਮਤਲਬ ਜਿਹੜੇ ਪਾਕਿਸਤਾਨ ਤੋਂ ਡਰੋਨ ਆਉਂਦੇ ਆ, ਜਿਨ੍ਹਾਂ ਦੇ ਰਾਹੀਂ ਨਸ਼ਾ ਦੀਆਂ ਖੇਪਾਂ ਉਹ ਸਾਡੇ ਬਾਰਡਰ ਦੇ ਉੱਤੇ ਸੁੱਟਦੇ ਆ, ਉਸ ਡਰੋਨ ਨੂੰ ਤਹਿਸ ਨਹਿਸ ਕਰਨ ਦੇ ਲਈ ਜਿਹੜੇ ਲੇਟੈਸਟ ਜੰਤਰ ਨੇ ਉਹ ਵੀ ਸਰਕਾਰ ਨੇ ਖਰੀਦਣੇ ਆ। ਬਜਟ ਦੇ ਅੰਦਰ ਇੱਕ ਸੌ ਦਸ ਕਰੋੜ ਰੁਪਈਆ ਉਹਨਾਂ ਨੇ ਰੱਖਿਆ ਔਰ ਤਰਵੰਜਾ ਕਰੋੜ ਰੁਪਈਆ ਜਿਹੜਾ ਮੋਹਾਲੀ ਦੇ ਅੰਦਰ ਸਟੇਟ ਲੈਵਲ ਦਾ ਇੱਕ ਉਹਨਾਂ ਦਾ ਬਣਨਾ, ਹੈੱਡ ਆਫਿਸ ਬਣਨਾ, ਉਹਦੇ ਲਈ ਸਰਕਾਰ ਨੇ ਰੱਖਿਆ। ਸੋ ਮੇਰੇ ਕਹਿਣ ਤੋਂ ਭਾਵ ਇਹ ਆ, ਜਿਹੜੀ ਮੈਂ ਗੱਲ ਕਹਿੰਦਾ ਸੀਗਾ ਵੀ ਕੋਈ ਖਿਆਲੀ ਗੱਲਾਂ ਨਹੀਂ, ਬਲਕਿ ਪੂਰੀ ਤਰ੍ਹਾਂ ਸਾਇੰਟੀਫਿਕ ਇੱਕ ਮੈਕੈਨਿਜ਼ਮ ਬਣਾ ਕੇ ਅਤੇ ਉਹ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਸਰਕਾਰ ਉਤਰੀ ਆ। ਔਰ ਇਸ ਤੋਂ ਇਲਾਵਾ ਪੰਜਾਬ ਦੇ ਬੱਚਿਆਂ ਨੂੰ ਸਰਕਾਰੀ ਜੌਬ ਦਿੱਤੇ ਜਾ ਰਹੇ ਆ। ਇਹਨਾਂ ਦਿਨਾਂ 'ਚ ਵੀ ਪੰਜਾਬ ਪੁਲਿਸ ਦੀਆਂ ਭਰਤੀਆਂ ਦਾ ਪ੍ਰੋਸੈਸ ਚੱਲ ਰਿਹਾ ਔਰ ਆਉਣ ਵਾਲੇ ਦਿਨਾਂ 'ਚ ਜਿਹੜਾ ਬਜਟ ਦੇ ਵਿੱਚ ਮਾਨਯੋਗ ਵਿੱਤ ਮੰਤਰੀ ਜੀ ਨੇ ਐਲਾਨ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਦਾ ਜਿਹੜਾ ਬਜਟ ਆਇਆ ਹੁਣ, ਉਹਦੇ ਅੰਦਰ ਪੰਜ ਹਜ਼ਾਰ ਪੰਜਾਬ ਦੇ ਬਾਰਡਰ ਏਰੀਏ ਦੇ ਪਿੰਡਾਂ ਦੇ ਵਿੱਚੋਂ ਨੌਜਵਾਨ ਬੱਚੇ ਭਰਤੀ ਕਰਨੇ ਆ ਹੋਮਗਾਰਡ ਦੇ ਅੰਦਰ। ਸੋ ਨਾਲ ਨਾਲ ਅਸੀਂ ਜੌਬ ਦਾ ਵੀ ਇੱਕ ਉਹਨਾਂ ਨੂੰ ਦੇ ਰਹੇ ਹਾਂ, ਹੌਸਲਾ ਦੇ ਰਹੇ ਹਾਂ। ਅਤੇ ਦੂਜੀ ਗੱਲ ਜਿਹੜੀ ਸਭ ਤੋਂ ਵੱਡੀ ਇਹ ਆ ਕਿ ਖੇਡ ਸੱਭਿਆਚਾਰ ਖੇਡ ਸੱਭਿਆਚਾਰ ਪੰਜਾਬ ਦੇ ਵਿੱਚ ਵਿਕਸਿਤ ਕਰਨ ਦੇ ਲਈ ਖੇਡ ਨਰਸਰੀਆਂ ਦਾ ਨਿਰਮਾਣ ਕੀਤਾ ਜਾਣਾ, ਤਿੰਨ ਹਜ਼ਾਰ ਇੰਡੋਰ ਸਟੇਡੀਅਮ ਪੰਜਾਬ 'ਚ ਬਣਨੇ ਆ। ਸੋ ਇਹ ਇੱਕ ਮਾਹੌਲ ਵੀ ਬੱਚਿਆਂ ਨੂੰ ਦੇਣਾ ਤਾਂ ਜੋ ਉਹਨਾਂ ਨੂੰ ਖੇਡਾਂ ਦੇ ਵਿੱਚ ਆਪਣਾ ਜਿਹੜਾ ਉਹ ਭਵਿੱਖ ਨਜ਼ਰ ਆਵੇ। ਸੋ ਮੈਨੂੰ ਖੁਸ਼ੀ ਹੈ ਵੀ ਖੇਡਾਂ ਵਤਨ ਪੰਜਾਬ ਦੀਆਂ ਦੇ ਰਾਹੀਂ ਸਾਡੇ ਤਿੰਨ ਬੱਚੇ ਮੇਰੇ ਹਲਕੇ ਦੇ ਬਾਰਡਰ ਏਰੀਏ ਦੇ ਜਿਹੜੇ ਕਬੱਡੀ ਨੈਸ਼ਨਲ ਜਿਹੜਾ ਉਹ ਟ੍ਰੇਨਿੰਗ ਕੈਂਪ 'ਚ ਗਏ ਆ, ਜਿਨ੍ਹਾਂ ਦੇ ਵਿੱਚ ਐਡਾ ਵੱਡਾ ਸ਼ਾਨਦਾਰ ਹੁਨਰ ਉਹ ਮਤਲਬ ਜਿਹੜਾ ਕਬੱਡੀ ਦੇ ਵਿੱਚ ਉਹਨਾਂ ਨੂੰ ਦੇਖਣ ਨੂੰ ਮਿਲਿਆ। ਸੋ ਇਹ ਹੈ ਵੀ ਮਤਲਬ ਜਿਹੜਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਮੰਤਕੀ ਸਿੱਟਿਆਂ ਤੱਕ ਪਹੁੰਚਾਉਣ ਦੇ ਲਈ ਸਰਕਾਰ ਨੇ ਕੋਈ ਕਸਰ ਬਾਕੀ ਨਹੀਂ ਛੱਡਣੀ। ਪੂਰੀ ਰਾਜਨੀਤਿਕ ਇੱਛਾ ਸ਼ਕਤੀ ਹੈ, ਪੂਰੀ ਤਰ੍ਹਾਂ ਮੈਦਾਨ ਦੇ ਵਿੱਚ ਹੈ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਵੀ ਰੋਕਟ ਦੀ ਰਫ਼ਤਾਰ ਵਾਂਗ ਜਿਹੜਾ ਪੰਜਾਬ ਦੇ ਅੰਦਰ ਇਹਦੇ 'ਤੇ ਐਕਸ਼ਨ ਹੋਣੇ ਆ। ਸੋ ਅੱਜ ਬੜਾ ਅੱਛਾ ਈਵੈਂਟ ਹੋਇਆ, ਮੈਂ ਐਪਰੀਸ਼ੀਏਟ ਵੀ ਕਰਦਾ ਸਾਡੇ ਪ੍ਰਸ਼ਾਸਨ ਨੂੰ ਔਰ ਆਉਣ ਵਾਲੇ ਦਿਨਾਂ 'ਚ ਅਸੀਂ ਸਾਰਿਆਂ ਨੇ ਰਲ ਕੇ ਅਤੇ ਖਾਸ ਕਰਕੇ ਮੈਂ ਮੀਡੀਆ ਸਾਥੀਆਂ ਨੂੰ ਵੀ ਬੇਨਤੀ ਕਰਾਂਗਾ ਕਿ ਆਪਣਾ ਵੀ ਓਨਾ ਮੋਹ ਆ ਪੰਜਾਬ ਨਾਲ ਜਿੰਨਾ ਬਾਕੀਆਂ ਦਾ। ਤੁਸੀਂ ਪਹਿਲੋਂ ਵੀ ਚੰਗੀਆਂ ਜਿਹੜੀਆਂ ਉਹ ਮਤਲਬ ਖਬਰਾਂ ਇਹਦੇ ਸੰਬੰਧ 'ਚ ਪੰਜਾਬ ਦੇ ਲੋਕਾਂ ਨਾਲ ਸ਼ੇਅਰ ਕਰਦੇ ਹੋ ਅਤੇ ਆਉਣ ਵਾਲੇ ਸਮੇਂ 'ਚ ਆਪਾਂ ਇੱਕ ਦੂਜੇ ਦੇ ਪੂਰਕ ਬਣ ਕੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਲੜਾਈ ਨੂੰ ਅੰਤਮ ਸਿੱਟਿਆਂ ਤੱਕ ਲੈ ਕੇ ਜਾਣਾ। ਇਹ ਅੱਜ ਦੀ ਮੀਟਿੰਗ ਦਾ ਜਿਹੜਾ ਵੀਡੀਓਜ਼ ਨੂੰ ਅਸੀਂ ਹੌਸਲਾ ਦਿੱਤਾ ਕਿ ਤੁਸੀਂ ਸਾਡਾ ਮੇਨ ਜਿਹੜਾ ਸਾਡਾ ਮੈਕੈਨਿਜ਼ਮ ਦਾ ਜਿਹੜਾ ਫਿਜ਼ੀਕਲੀ ਕੰਮ ਕਰਨ ਵਾਲਾ ਤੁਹਾਡਾ ਥੱਲੇ ਪਿੰਡਾਂ ਦੇ ਅੰਦਰ ਵਰਕ ਹੈਗਾ, ਉਹ ਉਹ ਵੀ ਆਉਣ ਵਾਲੇ ਸਮੇਂ 'ਚ ਹੋਰ ਉਹਨੂੰ ਚੁਸਤ ਦਰੁਸਤ ਕਰਨ। ਸੋ ਇਸ ਸੰਬੰਧ 'ਚ ਅੱਜ ਦੀ ਜਿਹੜੀ ਮੀਟਿੰਗ ਆਰਗੇਨਾਈਜ਼ ਕੀਤੀ ਗਈ।
ਸਰ, ਪੰਜਾਬ 'ਚ ਬੁਲਡੋਜ਼ਰ ਐਕਸ਼ਨ ਬਾਰੇ ਤੁਹਾਡਾ ਕੀ ਕਹਿਣਾ ਹੈ?
ਹਾਂਜੀ,
ਪੰਜਾਬ 'ਚ ਬੁਲਡੋਜ਼ਰ ਐਕਸ਼ਨ ਕੀ ਕਹਿਣਾ ਤੁਹਾਡਾ?
ਨਹੀਂ, ਮੈਂ ਬਹੁਤ ਕਲੀਅਰ ਹਾਂ, ਸਰਕਾਰ ਹੀ ਕਲੀਅਰ ਹੈ ਕਿ ਅਜਿਹੇ ਲੋਕ ਅ, ਜਿਨ੍ਹਾਂ ਨੇ ਅ, ਮਤਲਬ ਅ, ਪਾਪਾਂ ਦੀ ਕਮਾਈ, ਮੈਂ ਕਹਿ ਸਕਦਾ ਪਾਪਾਂ ਦੀ ਕਮਾਈ ਨਾਲ ਵੱਡੇ ਵੱਡੇ ਅੰਬਾਰ ਖੜੇ ਕੀਤੇ ਆ। ਇਹ ਲੋਕਾਂ ਦੇ ਸੀਵਿਆਂ ਤੇ ਅ, ਮੈਂ ਸਮਝਦਾ ਵੀ ਬਹਿ ਕੇ ਸਾਰਾ ਕੁਝ ਕੀਤਾ, ਇਹ ਬਰਦਾਸ਼ਤ ਨਹੀਂ ਸਰਕਾਰ ਕਰੇਗੀ।
ਸਰ, ਇੱਕ ਕੁਐਸਚਨ ਹੋਏਗਾ।
ਇਹ ਬਸ ਅ, ਮੈਂ ਕਦੀ ਕਦੀ ਇੱਕ ਸ਼ੇਰ ਸੁਣਾਨਾ ਹੋਣਾ, "अब से तुझको क्या बताऊं क्या हमारे दिल में है, ਸਮਾਂ ਆਨੇ ਪੇ ਬਤਾ ਦੇਂਗੇ।" ਸਮਾਂ ਆਉਣ ਦੇ ਨਾਲ ਬਹੁਤ ਸਾਰੀਆਂ ਗੱਲਾਂ ਕਲੀਅਰ ਹੋਣੀਆਂ ਨੇ, ਲੇਕਿਨ ਅਲਟੀਮੇਟਲੀ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਡਰੱਗਸ ਦੇ ਖਿਲਾਫ ਜਿਹੜੇ ਮੰਤਕੀ ਸਿੱਟੇ, ਜਦੋਂ ਆਪਾਂ ਮੰਤਕੀ ਸਿੱਟਿਆਂ ਦੀ ਗੱਲ ਕਰਦੇ ਹਾਂ ਤੇ ਉਹਦੇ ਵਿੱਚ ਵੱਡੇ ਵੀ ਵਿੱਚੇ ਆ ਜਾਂਦੇ ਨੇ। ਸੋ ਚ- ਤੁਸੀਂ ਚ- ਮਤਲਬ ਚਿੰਤਾ ਨਾ ਕਰੋ, ਉਹ ਜਿਹੜਾ ਵੀ ਐਕਸ਼ਨ ਕਰਨ ਦੀ ਲੋੜ ਸਰਕਾਰ ਨੂੰ ਹੋਊਗੀ, ਸਰਕਾਰ ਕਰੂਗੀ।
ਮੰਤਰੀ।
प्रॉपर्टी बेचने और खरीदने के लिए संपर्क करें फेयर डील प्रॉपर्टीज।